ਸਰਗ ਮਹੱਲਾ ਪੰਜਵਾਂ ਮਾਈ ਰੀ ਮਾਤੀ ਚਰਨ ਸਮੂਹ ਮਾਈ ਰੀ ਮਾਤੀ ਚਰਨ ਸਮੂਹ ਮਾਤੀ ਕਸ ਕੇ ਬੋਲਨਾ ਸਮੂਹ ਹਾਹੇ ਦੇ ਦਿਲੈਂਕੜ ਨਹੀਂ ਲਾਉਣੇ ਮੰਮੇ ਦੇ ਦਿਲੈਂਕੜ ਲਾਉਣੇ ਸਮੂਹ ਏਕਸ ਬਿਨ ਹਉ ਆਨ ਨਾ ਜਨ ਦੁਤੀਆ ਭਾਵ ਸਭ ਲੂਹ ਧਿਆਨ ਨਾਲੇ ਸਾਰੇ ਪਾਦ ਲੂਹ ਇਸ ਤਰ੍ਹਾਂ ਬੋਲਨਾ ਲੂਹ ਨਿਗਣਾਮ ਪਾਠੀ ਸਿੰਘ ਲੂਹੂ ਬੋਲ ਜੰਦੇ ਨੇ ਦਲੰਕੜ ਦੋਵੇਂ ਲੂਹੂ ਅਹੇ ਦੇ ਵੀ ਦਲੰਕੜ ਲਾ ਦਿੰਦੇ ਨੇ ਰਹਾਉ ਤਿਆਗ ਗੁਪਾਰ ਅਵਰ ਜੋ ਕਰਨਾ ਤੇ ਵਿਖਿਆ ਕੇ ਖੂਹ ਦਰਸ ਪਿਆਸ ਮੇਰਾ ਮਨ ਮੋਹਿਓ ਕਾਢੀ ਨਰਕ ਤੇ ਧੂਹ ਸੰਤ ਪ੍ਰਸਾਦ ਮਿਲਿਓ ਸੁਖ ਦਾਤਾ ਬਿਨਸੀ ਹੋਮੈ ਹੂਹ ਰਾਮ ਰੰਗ ਰਾਤੇ ਦਾਸ ਨਾਨਕ ਮੌਲਯੋ ਮਾਨ ਤਨ ਜੂਹ ਇਸੇ ਤਰ੍ਹਾਂ ਸਾਰੇ ਪਦ ਬੋਲ ਨਹੀਂ ਹਨ ਲੂਹ ਖੂਹ ਤੂਹ ਹੂਹ ਜੂਹ ਇਸ ਤਰ੍ਹਾਂ ਹੂਹ ਖੂਹ ਇਸ ਤਰ੍ਹਾਂ ਨਹੀਂ ਬੋਲਣਾ ਸਾਰਗ ਮਹੱਲਾ ਪੰਜਵਾ ਬਿਨਸੀ ਕਾਟ ਕੇ ਵਿਹਾਰ ਰਾਮ ਭਜ ਮਿਲ ਸਾਧ ਸੰਗਤ ਰਾਮ ਭਜ ਮਿਲ ਸਾਧ ਸੰਗਤ ਇਹ ਜਗ ਮਹਸਾਰ ਰਹਾਉ ੀਤ ਊਤ ਨ ਡੋਲ ਕਤਹੂ ਨਾਮ ਹਿਰਦੈ ਧਾਰ ਗੁਰ ਚਰਨ ਬੂਹਿਤ ਮਿਲਿਓ ਭਾਗੀ ਉਤਰਿਓ ਸੰਸਾਰ ਇਬਸਰਾਮ ਮਹਾਂਗਾ ਵਿਸਰਾਮ ਧਿਆਨ ਨਾਲ ਲਾਉਣਾ ਹੈ ਗੁਰ ਚਰਨ ਬੋਹਿਤ ਇੱਥੇ ਠੰਮਕ ਲਾ ਦਿੰਨੀ ਹੈ ਮਿਲੇਉ ਭਾਗੀ ਇੱਥੇ ਵਿਸਰਾਮ ਹੈ ਉਤਰਿਓ ਸੰਸਾਰ ਜਾਲ ਥਾਲ ਮਹੀਲ ਪੂਰ ਰਹਿਓ ਸਰਬਨਾਥ ਅਪਾਰ ਹਰ ਨਾਮ ਅੰਮ੍ਰਿਤ ਪੀਓ ਨਾਨਕ ਆਨ ਰਾਸ ਸਾਹਿਬ ਖਾਰ ਸਾਰਗ ਮਹੱਲਾ ਪੰਜਵਾ ਤਾਤੇ ਕਰਨ ਪਲਾਹ ਕਰੇ ਤਾਤੇ ਪਦ ਤੇ ਵਿਸਰਾਮ ਹੈ ਤਾਤੇ ਕਰਨ ਪਲਾਹ ਕਰੇ ਮਹਾ ਵਿਕਾਰ ਮੋਹ ਮਦ ਮਾਤਾ ਸਿਮਰਤ ਨਾਹੇ ਹਰੇ ਰਹਾਉ ਸਿਮਰਤ ਨਾਹੇ ਹਰੇ ਸਾਧ ਸੰਗ ਜਪਤੇ ਨਾਰਾਇਣ ਤੈਨ ਕੇ ਦੁਖ ਜਰੇ ਸਫਲ ਦੇਹ ਧਨ ਓਏ ਜਨਮੇ ਓਏ ਜਨਮੇ ਸਫਲ ਦੇਹ ਧਨ ਓਏ ਜਨਮੇ ਪ੍ਰਭ ਕੈ ਸੰਗ ਰਲੇ ਚਾਰ ਪਦਾਰਥ ਅਸ਼ਟ ਦ사 ਸਿੱਧ ਸਭ ਊਪਰ ਸਾਧ ਭਲੇ ਨਾਨਕ ਦਾਸ ਧੂਰ ਜਨ ਵਾਂਛੈ ਉਧ ਰਹਿ ਲਾਗ ਪੱਲੇ ਪੱਲੇ ਪਦ ਜਿਹੜਾ ਇਹ ਕਸਕੇ ਬੋਲਣਾ ਇਹਨੂੰ ਪੱਲੇ ਨਹੀਂ ਕਹਿਣਾ ਉਧ ਰਹਿ ਲਾਗ ਪੱਲੇ ਸਾਰਗ ਮਹੱਲਾ ਪੰਜਵਾ ਹਰ ਕੀ ਨਾਮ ਕੀ ਜਨਕਾਂਖੀ ਹਰ ਕੀ ਨਾਮ ਕੀ ਇਥੇ ਵਿਸਰਾਮ ਜਨਕਾਂਖੀ ਮਾਨਤਨ ਬਚਨ ਇਹੀ ਸੁਖ ਚਾਹਤ ਪ੍ਰਭ ਦਰਸ ਦੇਖਹਿ ਕਬ ਆਖੀ ਰਹਾਉ ਤੂੰ ਤੂੰ ਬੇਅੰਤ ਪਰ ਬ੍ਰਹਮ ਸੁਆਮੀ ਗਾਤ ਤੇਰੀ ਜਾਇ ਨਾ ਲਖੀ ਚਰਨ ਕਮਲ ਪ੍ਰੀਤ ਮਨ ਬੀਧਿਆ ਕਰ ਸਰਬਸ ਅੰਤਰ ਰਾਖੀ ਚਰਨ ਕਮਲ ਪ੍ਰੀਤ ਮਨ ਬੀਧਿਆ ਇੱਥੇ ਵਿਸਰਾਮ ਹੈ ਕਰ ਸਰਬਸ ਅੰਤਰ ਰਾਖੀ 베ਦ ਪੁਰਾਨ ਸਿਮਰਤ ਸਾਧੂ ਜਾਨ ਇਹ ਬਾਣੀ ਰਸਨਾ பாਖੀ ਹਾਂਜੀ ਇੱਥੇ ਦੋ ਡੰਡੀਆਂ ਹਨ ਪਾਕੀ ਪਦ ਤੋਂ ਅੱਗੇ ਮੇਰੇ ਇੱਥੇ ਪੋਥੀ ਤੇ ਗਲਤੀ ਨਾਲ ਛਪੀਆਂ ਨਹੀਂ ਸਨ ਡੰਡੀਆਂ ਚਾਹੀਦੀਆਂ ਇੱਥੇ ਲੱਗੀਆਂ ਹੋਈਆਂ ਹਨ ਗਲਤੀ ਨਾਲ ਰਹਿ ਗਈਆਂ ਪੂਥੀਆਂ ਚ ਪੰਜਾਬ ਰਾਮ ਨਾਮ ਨਾਨਕ ਨਿਸਤਰੀਏ ਹੋਰ ਦੁਤੀਆ ਬਿਰਥੀ ਸਾਖੀ ਸਾਰਗ ਮਹੱਲਾ ਪੰਜਵਾ ਮੱਖੀ ਰਾਮ ਕੀ ਤੂੰ ਮੱਖੀ ਮੱਖੀ ਪਦ ਤੇ ਵਿਸਰਾਮ ਲਾਉਣਾ ਮੱਖੀ ਰਾਮ ਕੀ ਤੂੰ ਮੱਖੀ ਮੱਖੀ ਥੋੜਾ ਜਿਹਾ ਕੱਸ ਕੇ ਬੋਲਣਾ ਜਹਿ ਦਰਗੰਧ ਤਹਾ ਤੂ ਵੈਸਹਿ ਮਹਾ ਵਿਖਿਆ ਮਦ ਚਾਖੀ ਰਹਾਉ ਮਦ ਵੀ ਪੂਲਾ ਬੋਲਣਾ ਕਿ ਤਹ ਅਸਥਾਨ ਤੂ ਟਿਕਨ ਨਾ ਪਾਵਹਿ ਇਹ ਵਿਦ ਦੇਖੀ ਆਖੀ ਸੰਤਾ ਬੇਨ ਤੈ ਕੋ ਨਾ ਛਾੜਿਆ ਸੰਤ ਪਰੇ ਗੋਬਿੰਦ ਕੀ ਪਾਖੀ ਇਹ ਗੋਬਿੰਦ ਪਾਠ ਪ੍ਰਾਤਨ ਸਰੂਪਾਂ 'ਚ ਹੈ ਟਿੱਪੀ ਨਹੀਂ ਹੈ ਨਵੀਨ ਪੋਥੀਆਂ 'ਚ ਟਿੱਪੀ ਛਪੀ ਹੈ ਪਰ ਟਿੱਪੀ ਨਹੀਂ ਹੈ ਸੰਤ ਪਰੇ ਗੋਬਿੰਦ ਕੀ ਪਾਖੀ ਜੀ ਅਜੰਤ ਸਗਲੇ ਤੈ ਮੋਹੇ ਬਿਨ ਸੰਤਾ ਕਿਨੈ ਨਾ ਲਾਖੀ ਨਾਨਕ ਦਾਸ ਹਰ ਕੀਰਤਨ ਰਾਤਾ ਨਾਨਕ ਦਾਸ ਹਰ ਕੀਰਤਨ ਰਾਤਾ ਮਹਾਰਾਜ ਜੀ ਨਿਮਰਤਾ ਨਾਲ ਦਾਸ ਸ਼ਬਦ ਵਰਤਦੇ ਆਂ ਕਿ ਤੇ ਹੋ ਨਹੀਂ ਗਿਆ ਮਹਾਰਾਜ ਨੇ ਬਾਣੀ ਚ ਨਾਨਕ ਹਉ ਨਾਨਕ ਮੈਂ ਦਾਸ ਹੀ ਕਹਿੰਦੇ ਹੰ ਸਾਖ ਕਹਿੰਦੇ ਹੰ ਕੂਕਰ ਕਹਿੰਦੇ ਹੰ ਦਸਵੇਂ ਪਾਸ਼ਾ ਵੀ ਮੈਂ ਹੋ ਪਰਮਪੁਰਖ ਕੋ ਦਾਸਾ ਤੇਰੇ ਜੋਰ ਹੂੰ ਗੂੰਗਾ ਕਹਤਾ ਹੂੰ ਤੇਰਾ ਜੋਰ ਛਾਤਰੀ ਛੰਤ ਪ੍ਰਸਾਦ ਤੁਹਾਡੀ ਕਿਰਪਾ ਨਾਲ ਇਹ ਸਾਰੇ ਨਿਮਰਤਾ ਵਾਲੀ ਸ਼ਬਦ ਹਨ ਇਸ ਕਰਕੇ ਦਾਸ ਦਾ ਸੰਬੰਧ ਨਾਨਕ ਪਾਤ ਦੇ ਨਾਲ ਹੈ ਨਾਨਕ ਦਾਸ ਹਰ ਕੀਰਤਨ ਰਾਤਾ ਸਬਦ ਸੁਰਤ ਸੱਚ ਸਾਖੀ Sarg ਮਹੱਲਾ ਪੰਜਵਾ ਮਾਈ ਰੀ ਕਾਟੀ ਜਾਮ ਕੀ ਫਾਸ ਹਰ ਹਰ ਜਪਤ ਸਰਬ ਸੁਖ ਪਾਏ ਬੀਚੇ ਗਰਸਤ ਉਦਾਸ ਰਹਾਉ ਕਰ ਕਿਰਪਾ ਲੀਨੇ ਕਰ ਆਪਣੇ ਉਪਜੀ ਦਰਸ ਪਿਆਸ ਸੰਤ ਸੰਗ ਮਿਲ ਹਰ ਗੁਣ ਗਾਈ ਬਿਨਸੀ ਦੁਤੀਆ ਆਸ ਮਹਾ ਉਦਿਆਨ ਅਟਵੀ ਤੇ ਕਾਢੇ ਮਾਰਗ ਸੰਤ ਕਹਿਓ ਦੇਖਤ ਦਰਸ ਪਾਪ ਸਭ ਨਾਸੀ ਹਰ ਨਾਨਕ ਰਤਨ ਲਹਿਓ ਮਾਈ ਰੀ ਅਰਿਓ ਪ੍ਰੇਮ ਕੀ ਖੋਰ ਹਾਏ ਸਾਰਗ ਮਹੱਲਾ ਪੰਜਵਾ ਇਹ ਮੰਗਲ ਹੈ ਨਹੀਂ ਹੈ ਪ੍ਰਾਤਮਕ ਰੂਪਾਂ ਦੇ ਵਿੱਚ ਇਸ ਤਰ੍ਹਾਂ ਸਿੱਧਾ ਹੀ ਸ਼ਬਦ ਆਰੰਭ ਹੁੰਦਾ ਹੈ ਮਾਈ ਦੀ ਅਰਿਓ ਪ੍ਰੇਮ ਕੀ ਖੋਰ ਕਰਤਾਰਪੁਰ ਸਾਹਿਬ ਵਾਲੇ ਸਰੂਪ ਵਿੱਚ ਵੀ ਨਹੀਂ ਹੈ ਤੇ ਦਮਦਮਾ ਸਾਹਿਬ ਵਾਲੇ ਸਰੂਪ ਵਿੱਚ ਵੀ ਨਹੀਂ ਹੈ ਇਸ ਕਰਕੇ ਇਹ ਸ਼ਬਦ ਧਿਆਨ ਨਾਲ ਇਸੇ ਤਰ੍ਹਾਂ ਹੀ ਸ਼ੁੱਧ ਹੈ ਮਾਈ ਰੀ ਅਰਿਓ ਪ੍ਰੇਮ ਕੀ ਖੋਰ ਸਾਰਗ ਮਹੱਲਾ ਪੰਜਵਾ ਨਹੀਂ ਹੈ ਦਰਸ਼ਨ ਰੁਚਿਤ ਪਿਆਸ ਮਨ ਸੁੰਦਰ ਦਰਸ਼ਨ ਰੁਚਿਤ ਪਿਆਸ ਮਨ ਸੁੰਦਰ ਸਕਤ ਨਾ ਕੋਈ ਤੂਰ ਰਹਾਉ ਪ੍ਰਾਨ ਮਾਨ ਪਤ ਪੇਤ ਸੁਤ ਬੰਧਪ ਹਰ ਸਰਬਸ ਧਾਨ ਮੂਰ ਪ੍ਰਾਨ ਮਾਨ ਪਤ ਇਤਿ ਠਮਕ ਪੇਤ ਸੋਤ ਬੰਧਪ ਇਹ ਪਿਤ ਸੁੱਤ ਕਸ ਕੇ ਨਹੀਂ ਬੋਲਨੇ ਪਿਤ ਸੁੱਤ ਬੰਧਪ ਇਥੇ ਵਿਸਰਾਮ ਹੈ ਹਰ ਸਰਬਸ ਧਾਨ ਮੂਰ ਧ੍ਰੇਗ ਸਰੀਰ ਅਸਤ ਬਿਸ਼ਟਾ ਕ੍ਰਮ ਧ੍ਰੇਗ ਸਰੀਰ ਅਸਤ ਬਿਸ਼ਟਾ ਕ੍ਰਮ ਬੇਨ ਹਰ ਜਾਣਤ ਹੋਰ ਬੇਨ ਹਰ ਜਾਣਤ ਹੋਰ ਭਇਓ ਕਿਰਪਾਲ ਦੀਨ ਦੁਖ ਪੰਜਨ ਪਰਾਪੂਰ ਬਲਾ ਜੋਰ ਨਾਨਕ ਸਰਣ ਕਿਰਪਾ ਨਿਧ ਸਾਗਰ ਨਾਨਕ ਸਰਣ ਕਿਰਪਾ ਨਿਧ ਸਾਗਰ ਵਿਣਸਿਉ ਆਨ ਨਿਹੋਰ ਸਾਰਗ ਮਹੱਲਾ ਪੰਜਵਾ ਨੀਕੀ RAM ਕੀ ਧੁਨ ਸੋਏ ਨੀਕੀ ਪਦ ਤੇ ਵਿਸਰਾਮ ਲਾਉਣਾ ਹੈ ਨੀਕੀ RAM ਕੀ ਧੁਨ ਸੋਏ ਚਰਨ ਕਮਲ ਅਨੂਪ ਸੁਆਮੀ ਜਪਤੋ ਸਾਧੂ ਹੋਇ ਰਹਾਉ ਚਿਤਵਤਾ ਗੋਪਾਲ ਦਰਸਨ ਚਿਤਵਤਾ ਗੋਪਾਲ ਦਰਸਨ ਕਲਮਲਾ ਕੱਢ ਤੋਇ ਜਨਮ ਮਰਨ ਵਿਕਾਰ ਅੰਕੁਰ ਹਰ ਕਾਟ ਛਾਡੇ ਖੋਇ ਪਰਾਪੂਰਬ ਜਿਸ ਹੈ ਲਿਖਿਆ ਬਿਰਲਾ ਪਾਏ ਕੋਇ 라ਵਣ ਗੁਣ ਗੋਪਾਲ ਕਰਤੇ ਨਾਨਕਾ ਸਚ ਜੋਏ ਰਵਣ ਗੁਣ ਗੋਪਾਲ ਕਰਤੇ ਨਾਨਕਾ ਸਚ ਜੋਏ ਸਾਰਗ ਮਹੱਲਾ ਪੰਜਵਾ ਹਰ ਕੇ ਨਾਮ ਕੀ ਮਤਸਾਰ ਹਰ ਕੇ ਨਾਮ ਕੀ ਇਥੇ ਇਸਰਾਮ ਲਾਉਣਾ ਹੈ ਮਤਸਾਰ ਹਰ ਬਿਸਾਰ ਜੋ ਆਨ ਰਾਚਹ ਮੇਥਨ ਸਭ ਵਿਸਥਾਰ ਰਹਾਉ ਸਾਧ ਸੰਗਮ ਭਾਜ ਸੁਆਮੀ ਪਾਪ ਹੋਵਤ ਖਾਰ ਚਰਨਾਰਬਿੰਦ ਵਸਾਏ ਹਿਰਦੈ ਬਹੁਰ ਜਨਮ ਨਾ ਮਾਰ ਕਰ ਅਨੁਗ੍ਰਹਿ ਰਾਖ ਲੀਨੇ ਏਕ ਨਾਮ ਆਧਾਰ ਦਿਨ ਰੈਣ ਸਿਮਰਤ ਸਦਾ ਨਾਨਕ ਮੁਖ ਊਜਲ ਦਰਬਾਰ ਸarg ਮਹੱਲਾ ਪੰਜਵਾ ਮਾਨੀ ਤੂੰ RAM ਕੈ ਦਰ ਮਾਨੀ ਮਾਨੀ ਪਦ ਤੇ ਵਿਸਰਾਮ ਲਾਉਣਾ ਹੈ ਮਾਨੀ ਤੂੰ RAM ਕੈ ਦਰ ਮਾਨੀ ਸਾਧ ਸੰਗ ਮਿਲ ਹਰ ਗੁਣ ਗਾਏ ਬਿਨਸੀ ਸਭ ਅਭਿਮਾਨੀ ਰਹਾਉ ਤਾਰ ਅਨੁਗ੍ਰਹ ਆਪਣੀ ਕਾਰ ਲੀਨੀ ਗੁਰਮੁਖ ਪੂਰ ਗਿਆਨੀ ਸਰਬ ਸੁਖ ਆਨੰਦ ਕਨੇਰੇ ਠਾਕੁਰ ਦਰਸ ਧਿਆਨੀ ਨਿਕਟ ਵਰਤਨ ਸਾ ਸਦਾ ਸੁਹਾਗਨ ਦੇਹ ਦੇਹ ਦੇਸ ਸਾਈ ਜਾਨੀ ਨਿਕਟ ਵਰਤਨ ਸਾ ਸਦਾ ਸੁਹਾਗਨ ਇਥੇ ਵਿਸਰਾਮ ਦੇਹ ਦੇਹ ਦੇਸ ਸਾਈ ਜਾਨੀ ਪ੍ਰੇ ਰੰਗ ਰੰਗ ਰਤੀ ਨਾਰਾਇਣ ਪ੍ਰੇ ਰੰਗ ਇਥੇ ਰਾ ਦੇ ਕੇ ਬੋਲਣਾ ਹੈ ਪ੍ਰਿਆ ਰੰਗ ਰੰਗ ਰਤੀ ਨਾਰਾਇਣ ਨਾਨਕ ਤਿਸ ਕੁਰਬਾਨੀ ਸਾਰਗ ਮਹੱਲਾ ਪੰਜਵਾ ਤਾ ਚਰਨ ਆਸਰੋ ਈਸ ਇਥੇ ਤਵੈ ਨਹੀਂ ਬੋਲਣਾ ਇਥੇ ਬੋਲਣਾ ਤੋ ਤਤੇ ਓਂਕੜਾ ਤੋ ਚਰਨ ਆਸਰੋ ਇਥੇ ਵਿਸਰਾਮ ਤੋ ਈਸ ਤੁਹਾ ਚਰਨ ਆਸਰੂ ਈਸ ਇਸੇ ਤਰ੍ਹਾਂ ਇਤੋ ਚਰਨ ਆਸਰੂ ਈਸ ਤੁਮਹਿ ਪਛਾਨੂ ਸਾਖ ਤੁਮਹਿ ਸੰਗ ਰੱਖਣ ਹਾਰ ਤੁਮੈ ਜਗਦੀਸ਼ ਰਹਾਉ ਤੁਮਹਿ ਪਛਾਨੂ ਸਾਖ ਤੁਮਹਿ ਸੰਗ ਇਥੇ ਵਿਸਰਾਨ ਰੱਖਣ ਹਾਰ ਤੁਮੈ ਜਗਦੀਸ਼ ਰਹਾਉ ਤੂ ਹਮਰੋ ਹਮ ਤੁਮਰੇ ਕਹੀਐ ਇਤ ਉਤ ਤੁਮ ਹੀ ਰਾਖੇ ਤੂ ਬੇਅੰਤ ਅਪਰੰਪਰ ਸਵਾਮੀ ਬੇਅੰਤ ਇਕੱਠਾ ਹੀ ਪਾਠ ਹੈ ਤੂ ਬੇਅੰਤ ਅਪਰੰਪਰ ਸਵਾਮੀ ਗੌਰ ਕਿਰਪਾ ਕੋਈ ਲਖੈ ਬਿਨ ਬਕਨੇ ਬਿਨ ਕਹਿਤ ਕਹਿਨ ਕਹਾਵਨ ਬਿਨ ਬਕਨੇ ਬਿਨ ਕਹਿਨ ਕਹਾਵਨ ਅੰਤਰ ਜਾਮੀ ਜਾਣਾ ਜਾ ਕਉ ਮੀਲ ਲੈ ਪ੍ਰਭ ਨਾਨਕ ਛੇ ਜਨ ਦਰਗਹ ਮਾਨੇ